ਬੇਸ਼ੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਸ ਸਰਕਾਰ ਦੇ ਵਿੱਚ ਪੰਜਾਬ ਚੋਂ ਰਵਨੀਤ ਬਿੱਟੂ ਨੂੰ ਜਿਹੜਾ ਉਹ ਥਾਂ ਦਿੱਤੀ ਗਈ ਹੋਵੇ, ਪਰ ਰਵਨੀਤ ਬਿੱਟੂ ਨੂੰ ਥਾਂ ਦਿੱਤੇ ਜਾਣ ਤੋਂ ਬਾਅਦ ਭਾਜਪਾ 'ਚ ਘੁਸਰ-ਮੁਸਰ ਸ਼ੁਰੂ ਹੋ ਗਈ ਹੈ। ਭਾਜਪਾ ਅੰਦਰ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਚਰਚਾ ਹੈ ਕਿ ਬਾਹਰੋਂ ਆਏ ਲੋਕਾਂ ਨੂੰ ਸਿਰ ਤੇ ਚੜਾਇਆ ਜਾ ਰਿਹਾ ਹੈ ਤੇ ਜਿਹੜੇ ਘਰ ਬਹਿ ਕੇ ਲਗਾਤਾਰ ਭਾਜਪਾ ਲਈ ਕੰਮ ਕਰਦੇ ਰਹੇ, ਉਹਨਾਂ ਨੂੰ ਜਿਹੜਾ ਅੱਖੋਂ ਪਰੋਖੇ ਕੀਤਾ ਜਾ ਰਿਹਾ। ਮਾਜਰਾ ਕੀ ਹੈ, ਕਿਹੜੇ ਆਗੂ ਇਸ ਦਾ ਵਿਰੋਧ ਕਰ ਰਹੇ ਹੈ? ਕਿਉਂਕਿ ਰਵਨੀਤ ਬਿੱਟੂ ਦਾ ਭਾਜਪਾ 'ਚ ਵਿਰੋਧ ਬਹੁਤ ਵੱਡੇ ਪੱਧਰ ਤੇ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੇਂਦਰੀ ਕੈਬਨਿਟ ਦੇ ਵਿੱਚ ਸਾਬਕਾ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੂੰ ਥਾਂ ਦਿੱਤੀ ਗਈ ਹੈ। ਰਵਨੀਤ ਸਿੰਘ ਬਿੱਟੂ ਨੂੰ ਰਾਜ ਮੰਤਰੀ ਬਣਾਇਆ ਗਿਆ ਹੈ ਤੇ ਉਹਨਾਂ ਨੇ ਸਹੁੰ ਵੀ ਚੁੱਕ ਲਈ ਹੈ। ਪੰਜਾਬ ਨੂੰ ਪ੍ਰਤੀਨਿਧਤਾ ਦੇਣ ਦਾ ਯਤਨ ਵੀ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸਾਬਕਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਲੁਧਿਆਣਾ ਵਿੱਚ ਚੋਣ ਰੈਲੀ 'ਚ ਇਹ ਗੱਲ ਆਖੀ ਸੀ ਕਿ ਤੁਸੀਂ ਰਵਨੀਤ ਬਿੱਟੂ ਨੂੰ ਸੰਸਦ 'ਚ ਭੇਜ ਦਿਓ, ਇਹਨੂੰ ਮੈਂ ਵੱਡਾ ਆਦਮੀ ਬਣਾ ਦਾਂਗਾ। ਪਰ ਭਾਜਪਾ ਅੰਦਰ ਇਸ ਮਾਮਲੇ ਨੂੰ ਲੈ ਕੇ ਚਰਚਾ ਬੜੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਬੇਸ਼ੱਕ ਰਵਨੀਤ ਬਿੱਟੂ ਤੇ ਉਹਨਾਂ ਦਾ ਪਰਿਵਾਰ ਜਿਹੜਾ ਆ ਉਹ ਬੜਾ ਖੁਸ਼ ਹੋਵੇ, ਪਰ ਟਕਸਾਲੀ ਭਾਜਪਾਈਆਂ ਦੇ ਚਿਹਰਿਆਂ ਦੇ ਰੰਗ ਉੱਡ ਗਏ। ਉਹ ਹੱਕੇ ਬੱਕੇ ਰਹਿ ਗਏ ਕਿ ਸਾਡੇ ਨਾਲ ਆਹ ਕੀ ਬਣ ਗਈ, ਸਾਡੇ ਨਾਲ ਜੱਗੋ ਤੇਰਵੀਂ ਹੋ ਗਈ। ਰਵਨੀਤ ਬਿੱਟੂ ਜਿਹੜਾ ਬਾਰਾਂ ਚ ਨਹੀਂ, ਤੇਰਾਂ ਚ ਨਹੀਂ, ਕੱਲ ਆਇਆ ਭਾਜਪਾ ਚ, ਅੱਜ ਮੰਤਰੀ ਬਣ ਗਿਆ। ਸਾਨੂੰ ਅੱਡੀਆਂ ਘਸਾਉਂਦਿਆਂ ਕਈ ਸਾਲ ਹੋ ਗਏ। ਅਵਿਨਾਸ਼ ਰਾਏ ਖੰਨਾ ਕਦੇ ਨਹੀਂ ਮੰਤਰੀ ਬਣ ਸਕੇ, ਲਗਾਤਾਰ ਭਾਜਪਾ ਦੇ ਲਈ ਕੰਮ ਕੀਤਾ, ਸਿਰ ਜਾਨ ਲਾ ਕੇ ਕੰਮ ਕੀਤਾ ਅਵਿਨਾਸ਼ ਰਾਏ ਖੰਨਾ ਨੇ। ਹਰਜੀਤ ਗਰੇਵਾਲ, ਸਰਜੀਤ ਕੁਮਾਰ ਜਿਆਨੀ, ਭਗਤ ਚੁੰਨੀ ਲਾਲ, ਮਨੋਰੰਜਨ ਕਾਲੀਆ, ਕਿਹਦੇ ਕਿਹਦੇ ਨਾਂ ਗਿਣਾਈਏ, ਐਨ ਕੇ ਭੰਡਾਰੀ, ਰਜਿੰਦਰ ਭੰਡਾਰੀ, ਅਸ਼ਵਨੀ ਸ਼ਰਮਾ, ਬੜੇ ਨਾਂ ਨੇ, ਕਿਹਦੇ ਕਿਹਦੇ ਨਾਂ ਗਿਣਾਈਏ। ਸਾਰੇ ਭਾਜਪਾਈ ਰਵਨੀਤ ਬਿੱਟੂ ਨੇ ਖੂੰਜੇ ਲਾ ਕੇ ਰੱਖਤੇ। ਸੱਜਰੇ ਸੱਜਰੇ ਰਾਸ਼ਟਰਵਾਦੀ ਬਣੇ, ਸੱਜਰੇ ਸੱਜਰੇ ਹਿੰਦੂ ਚਿਹਰਾ ਬਣੇ ਪੰਜਾਬ 'ਚ। ਸੁਨੀਲ ਜਾਖੜ ਨਾਲ ਉਦੋਂ ਵੀ ਮਾੜੀ ਹੋ ਗਈ ਕਿ ਕਹਿੰਦੇ ਕਿ ਹੁਣ ਤਾਂ ਰਵਨੀਤ ਬਿੱਟੂ ਨੂੰ ਮੁੱਖ ਮੰਤਰੀ ਵੀ ਬਣਾਇਆ ਜਾਣਾ ਹੈ। ਚਲੋ ਉਹ ਤਾਂ ਦੂਰ ਦੀ ਕੋੜੀ ਹੈ, ਪਰ ਕੇਂਦਰੀ ਕੈਬਨਿਟ ਵਿੱਚ ਉਹਨਾਂ ਦੀ ਸ਼ਮੂਲੀਅਤ ਨੇ ਕਈ ਸਿਆਸੀ ਆਗੂਆਂ ਨੂੰ ਸੁਨੇਹਾ ਦੇ ਦਿੱਤਾ। ਭਾਜਪਾ ਨੇ ਪੰਜਾਬ ਵਿਚਲੇ ਵੱਡੇ ਚਿਹਰੇ ਨਜ਼ਰਅੰਦਾਜ਼ ਕਰਕੇ ਬਿੱਟੂ ਨੂੰ ਸਿਖਰਲਾ ਅਹੁਦਾ ਦਿੱਤਾ ਹੈ। ਹਾਲਾਂਕਿ ਚੋਣਾਂ ਦੌਰਾਨ ਹੀ ਰਵਨੀਤ ਬਿੱਟੂ ਨੇ ਭਾਜਪਾ ਦਾ ਪੱਲਾ ਫੜਿਆ ਸੀ। ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਨਾਲ ਉਹਨਾਂ ਦਾ ਇੱਕ ਖੜੱਕਾ ਰਿਹਾ ਹੈ। ਅਹਿਮ ਸੂਤਰ ਦੱਸਦੇ ਨੇ ਕਿ ਹਰਜੀਤ ਗਰੇਵਾਲ ਤੋਂ ਇਲਾਵਾ ਭਾਜਪਾ ਦੇ ਟਕਸਾਲੀ ਆਗੂ ਅੰਦਰੋਂ ਅੰਦਰੀ ਘੁਟਣ ਮਹਿਸੂਸ ਕਰਨ ਲੱਗੇ ਨੇ। ਭਾਜਪਾ ਵੱਲੋਂ ਰਵਨੀਤ ਬਿੱਟੂ ਨੂੰ ਮੰਤਰੀ ਦੀ ਕੁਰਸੀ ਦੇਣ ਤੋਂ ਪੰਜਾਬ ਭਾਜਪਾ ਵਿੱਚ ਘੁਸਰ-ਮੁਸਰ ਸ਼ੁਰੂ ਹੋ ਗਈ ਹੈ। ਭਾਜਪਾ ਦੇ ਟਕਸਾਲੀ ਆਗੂ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦੌਰਾਨ ਵੱਡਾ ਸੰਕਟ ਝੱਲਿਆ ਸੀ, ਉਦੋਂ ਠੱਗੇ ਠੱਗੇ ਮਹਿਸੂਸ ਕਰਨ ਲੱਗੇ ਜਦੋਂ ਭਾਜਪਾ ਨੇ ਬਾਹਰੋਂ ਆਗੂਆਂ ਨੂੰ ਲਿਆ ਕੇ ਉਮੀਦਵਾਰ ਬਣਾ ਦਿੱਤਾ। ਪਤਾ ਲੱਗਿਆ ਕਿ ਭਾਜਪਾ ਦੇ ਟਕਸਾਲੀ ਆਗੂ ਅੱਜ ਇੱਕ ਦੂਜੇ ਨੂੰ ਫੋਨ ਖੜਕਾ ਕੇ ਆਪਣਾ ਮਨ ਹੌਲਾ ਕਰ ਰਹੇ ਸਨ। ਸਿਆਸੀ ਹਲਕਿਆਂ ਮੁਤਾਬਕ ਭਾਜਪਾ ਵੱਲੋਂ ਪੰਜਾਬ 'ਚ ਚੋਣਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਤਹਿਤ ਰਵਨੀਤ ਬਿੱਟੂ ਨੂੰ ਕੇਂਦਰੀ ਮੰਤਰੀ ਬਣਾਇਆ ਗਿਆ। ਪੰਜਾਬ ਕਾਂਗਰਸ ਦੀ ਪ੍ਰਧਾਨਗੀ ਛੱਡ ਕੇ ਭਾਜਪਾ ਦੇ ਪ੍ਰਧਾਨ ਬਣੇ ਸੁਨੀਲ ਜਾਖੜ ਲਈ ਰਵਨੀਤ ਬਿੱਟੂ ਦੀ ਕੇਂਦਰੀ ਵਜ਼ਾਰਤ ਵਿੱਚ ਐਂਟਰੀ ਹੈਰਾਨੀ ਵਾਲੀ ਸਾਬਤ ਹੋਈ ਹੈ।
ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਅਤੇ ਖਾਸ ਕਰਕੇ ਕੇਂਦਰੀ ਵਜ਼ੀਰ ਰਹਿ ਚੁੱਕੀ ਬੀਬਾ ਪਰਨੀਤ ਕੌਰ ਨੂੰ ਵੀ ਭਾਜਪਾ ਨੇ ਦਰਕਿਨਾਰ ਕਰ ਦਿੱਤਾ ਹੈ। ਪੰਜਾਬ ਦੇ ਅਨੇਕਾਂ ਮਸਲੇ ਹੱਲ ਹਨ ਜਿਨ੍ਹਾਂ ਨੂੰ ਸੂਬੇ ਦੀਆਂ ਬੁਨਿਆਦੀ ਮੰਗਾਂ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ। ਰਵਨੀਤ ਬਿੱਟੂ ਦੇ ਮੋਢਿਆਂ ਤੇ ਹੁਣ ਵੱਡਾ ਭਾਰ ਹੋਵੇਗਾ ਅਤੇ ਪੰਜਾਬੀਆਂ ਦੀ ਇਸ ਗੱਲ ਤੇ ਨਜ਼ਰ ਰਹੇਗੀ ਕਿ ਉਹ ਪੰਜਾਬ ਦੇ ਮੂਲ ਮਸਲਿਆਂ ਵਿੱਚ ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੇ ਪਾਣੀਆਂ ਤੋਂ ਇਲਾਵਾ ਹੋਰ ਪੰਥਕ ਮਸਲੇ ਵੀ ਨੇ ਜਿਨ੍ਹਾਂ ਨੂੰ ਹੱਲ ਕਰਵਾਉਣ ਦੀ ਕਿੰਨੀ ਕੁ ਭੂਮਿਕਾ ਨਿਭਾਉਂਦੇ ਨੇ। ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸ ਦਵਾਂ, ਬੇਸ਼ੱਕ ਅਖਬਾਰੀ ਖਬਰਾਂ ਜੋ ਮਰਜ਼ੀ ਕਹਿਣ, ਰਵਨੀਤ ਬਿੱਟੂ ਤੋਂ ਕੁਛ ਨਹੀਂ ਹੋਣਾ, ਕਿਉਂਕਿ ਕੇਂਦਰੀ ਕੈਬਨਿਟ ਦੇ ਵਿੱਚ ਉਹ ਕੁਛ ਚੱਲਦਾ ਹੈ, ਖਾਸ ਕਰਕੇ ਜੋ ਭਾਜਪਾ ਕੋਟੇ ਚੋਂ ਮੰਤਰੀ ਜਾਂਦੇ ਨੇ, ਉਹ ਉਹ ਕੁਛ ਕਰਦੇ ਨੇ ਜੋ ਪ੍ਰਧਾਨ ਮੰਤਰੀ ਕਹਿੰਦੇ ਨੇ। ਇਹ ਲੋਕ ਸਿਰਫ ਤਾੜੀਆਂ ਵਜਾਉਣ ਲਈ ਰੱਖੇ ਗਏ ਆ ਕੈਬਨਿਟ ਦੇ ਵਿੱਚ। ਇਹਨਾਂ ਲੋਕਾਂ ਦਾ ਕੋਈ ਨਿੱਜੀ ਤੌਰ ਦੇ ਉੱਤੇ ਦਿਮਾਗ ਨਹੀਂ ਕਿ ਇਹ ਕੰਮ ਕਰ ਸਕਣ। ਉੱਥੇ ਸਿਰਫ ਨਿੱਜੀ ਤੌਰ ਦੇ ਉੱਤੇ ਦੋ ਤਿੰਨ ਬੰਦੇ ਕੰਮ ਕਰ ਸਕਦੇ ਆ। ਉਹਨਾਂ ਚੋਂ ਪਹਿਲਾ ਨਾਂ ਨਿਤਿਨ ਗਡਕਰੀ ਦਾ, ਦੂਜਾ ਨਾਂ ਰਾਜਨਾਥ ਸਿੰਘ ਦਾ, ਉਸ ਤੋਂ ਬਾਅਦ ਕੋਈ ਨਹੀਂ। ਈਵਨ ਕਿ ਰਾਜਨਾਥ ਸਿੰਘ ਤੇ ਵੀ ਬਹੁਤ ਪਾਬੰਦੀਆਂ ਨੇ। ਇਹ ਲੋਕ ਜਿੰਨੇ ਰਕਸ਼ਾ ਖੜਸੇ, ਇਹ ਰਵਨੀਤ ਬਿੱਟੂ, ਇਹ ਜਿੰਨੇ ਇਕੱਠੇ ਕਰੇ ਨੇ, ਟੀਡੀਪੀ ਤੇ ਜੇਡੀਯੂ ਦੇ ਬੰਦਿਆਂ ਨੂੰ ਛੱਡ ਦਈਏ ਕਿਉਂਕਿ ਹੁਣ ਉਹਨਾਂ ਦੀ ਲੱਤ ਉੱਤੇ ਹੈ, ਇਹ ਸਾਰੇ ਤਾੜੀਆਂ ਵਜਾਉਣ ਲਈ ਰੱਖੇ ਗਏ ਨੇ ਕਿ ਮੋਦੀ ਜੀ ਕਹਿਣਗੇ ਵੀ ਆਹ ਚੀਜ਼ ਕਰਤੀ ਬਾ ਬਹੁਤ ਸੋਹਣੀ ਹੋ ਗਈ, ਇਹ ਤਾੜੀਆਂ ਮਾਰ ਦੇਣਗੇ। ਰਵਨੀਤ ਬਿੱਟੂ ਤੋਂ ਪੰਥਕ ਮਸਲਿਆਂ ਦੇ ਹੱਲ ਦੀ ਤਾਂ ਬਿਲਕੁਲ ਆਸ ਰੱਖਣੀ ਨਹੀਂ ਚਾਹੀਦੀ, ਜੋ ਉਹਨਾਂ ਦਾ ਹੁਣ ਤੱਕ ਰਵੱਈਆ ਰਿਹਾ, ਕਿਉਂਕਿ ਬਾਰ੍ਹਵੀਂ ਪਾਸ ਨੇ, ਉਹਨਾਂ ਦੀ ਐਡੀ ਵਿਜ਼ਨ ਹੀ ਨਹੀਂ ਹੈ ਕਿ ਉਹ ਇਹਨਾਂ ਚੀਜ਼ਾਂ ਨੂੰ ਸੋਚ ਸਕਦੇ ਹੋਣ। ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦਾ ਨਹੀਂ ਪਤਾ, ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੀ ਡੈਫੀਨੇਸ਼ਨ ਦਾ ਨਹੀਂ ਪਤਾ, ਉਹ ਇਸ ਮਸਲੇ ਤੇ ਜਾ ਹੀ ਨਹੀਂ ਸਕਦੇ। ਬੰਦੀ ਸਿੰਘਾਂ ਵਾਲੀ ਰਿਹਾਈ ਹੋਈ ਤੇ ਬਿੱਟੂ ਕੋਈ ਕੰਮ ਨਹੀਂ ਕਰਨਗੇ। ਚੰਦੀ ਬੋ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਭਾਜਪਾ ਦਾ ਏਜੰਡਾ ਹੀ ਇਹ ਹੈ ਕਿ ਅਸੀਂ ਤਾਂ ਸਾਰਾ ਦੇਸ਼ ਇੱਕ ਕਰਨਾ ਹੈ, ਅਸੀਂ ਤਾਂ ਸਾਰੇ ਦੇਸ਼ 'ਚ ਸੰਸਕ੍ਰਿਤ ਲਾਗੂ ਕਰਨੀ ਹੈ, ਤਾਂ ਉਹ ਕਿਵੇਂ ਪੂਰਾ ਹੋ ਸਕਦਾ? ਇਹ ਇੱਕ ਵੱਡਾ ਮਸਲਾ। ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਧਿਆਨ 'ਚ ਰੱਖ ਕੇ ਰਵਨੀਤ ਬਿੱਟੂ ਜਾਂ ਫਿਰ ਸਰ ਕੇਂਦਰ ਦੀ ਸਰਕਾਰ ਜਾਂ ਭਾਜਪਾ ਕੁਛ ਕਰਦੇ ਤਾਂ ਕੀ ਕਹਿਣਾ। ਹੁਣ ਸਮੱਸਿਆ ਇਹ ਹੈ ਕਿ ਰਵਨੀਤ ਬਿੱਟੂ ਨੂੰ ਐਜ ਏ ਸਿੱਖ ਚਿਹਰੇ ਦੇ ਵਜੋਂ ਉਭਾਰਿਆ ਗਿਆ, ਪਰ ਸਿੱਖਾਂ 'ਚ ਉਹਨਾਂ ਦੀ ਪਪੂਲੈਰਿਟੀ ਨਹੀਂ। ਸਿੱਖ ਉਹਨਾਂ ਨੂੰ ਗਾਲਾਂ ਕੱਢਦੇ ਟਕੇ ਟਕੇ ਦੀਆਂ, ਜੋ ਉਹਨਾਂ ਦੀ ਬੋਲਬਾਣੀ ਰਹੀ ਹੈ ਸਿੱਖ ਮਸਲਿਆਂ ਤੇ ਲੈ ਕੇ। ਤਾਂ ਇਹ ਸਵਾਲ ਨੇ। ਭਾਜਪਾ ਦੇ ਅੰਦਰ ਕਲੇਸ਼ ਪੰਜਾਬ 'ਚ ਜ਼ਰੂਰ ਪਿਆ। ਮੈਨੂੰ ਨਹੀਂ ਲੱਗਦਾ, ਬੇਸ਼ੱਕ ਰਵਨੀਤ ਬਿੱਟੂ ਦਾ ਮੁੱਖ ਮੰਤਰੀ ਬਣਨ ਦੀਆਂ ਤਿਆਰੀਆਂ ਕਰਦੇ ਹੋਣ, ਪਰ ਉਹਨਾਂ ਨੂੰ ਹਰਜੀਤ ਗਰੇਵਾਲ ਤੇ ਬਾਕੀ ਆਗੂ ਬਣਨ ਨਹੀਂ ਦਿੰਦੇ।